ਉਧਰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Punjab ਸਰਕਾਰ ਵੱਲੋਂ ਲਗਾਤਾਰ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਨਾ ਸਿਰਫ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਛਾਪੇਮਾਰੀ ਕੀਤੀ ਜਾ ਰਹੀ ਹੈ, ਨਸ਼ੇ ਬਰਾਮਦ ਕੀਤੇ ਜਾ ਰਹੇ ਨੇ, ਬਲਕਿ ਆਰਥਿਕ ਤੌਰ ਤੇ ਇਹਨਾਂ ਦੇ ਨੈਟਵਰਕ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। Punjab ਸਰਕਾਰ ਵੱਲੋਂ ਲਗਾਤਾਰ ਸਥਾਨਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, Punjab ਪੁਲਿਸ ਦੇ ਸਹਿਯੋਗ ਦੇ ਨਾਲ ਨਸ਼ੇ ਦੇ ਸੁਦਾਗਰਾਂ ਵੱਲੋਂ ਬਣਾਈਆਂ ਗਈਆਂ ਜਿਹੜੀਆਂ ਇਮਾਰਤਾਂ ਨੇ, ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਸੰਗਰੂਰ ਦੇ ਵਿੱਚ ਵੀ ਅਜਿਹੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਨਸ਼ੇ ਦੇ ਸੁਦਾਗਰਾਂ ਵੱਲੋਂ ਨਸ਼ੇ ਨਾਲ ਕੀਤੀ ਗਈ ਕਮਾਈ ਨਾਲ ਬਣਾਏ ਗਏ ਗਈਆਂ ਜਾਇਦਾਦਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। Punjab ਪੁਲਿਸ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਸੀ। ਸੋ Punjab ਪੁਲਿਸ ਦੀ ਰਹਿਨੁਮਾਈ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਪੀਲਾ ਪੰਜਾ ਸੰਗਰੂਰ ਦੇ ਵਿੱਚ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ, ਕਾਨੂੰਨਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਡਰੱਗ ਮਨੀ ਦੇ ਨਾਲ, ਨਸ਼ੇ ਦੇ ਕਮਾਏ ਗਏ ਪੈਸੇ ਦੇ ਨਾਲ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਇਮਾਰਤਾਂ ਬਣਾਈਆਂ ਗਈਆਂ, ਜਾਂ ਤਾਂ ਇਹਨਾਂ ਤੇ ਕਬਜ਼ੇ ਕਰਕੇ ਬਣਾਏ ਗਏ, ਜਾਂ ਫਿਰ ਇਹ ਜਿਹੜੀਆਂ ਇਮਾਰਤਾਂ ਨੇ ਇਹ ਨਸ਼ੇ ਦੇ ਪੈਸੇ ਦੇ ਨਾਲ ਬਣਾਈਆਂ ਗਈਆਂ। ਸੋ ਇਹਨਾਂ ਗੈਰ ਕਾਨੂੰਨੀ ਇਮਾਰਤਾਂ ਦੇ ਖਿਲਾਫ Punjab ਸਰਕਾਰ ਵੱਲੋਂ ਲਗਾਤਾਰ ਡਟ ਕੇ ਕਾਰਵਾਈ ਕੀਤੀ ਜਾ ਰਹੀ ਹੈ, ਢਹਿ ਢੇਰੀ ਕੀਤੀਆਂ ਜਾ ਰਹੀਆਂ ਨੇ। ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ।
ਜਿੱਦਾਂ ਅ, ਤੁਹਾਨੂੰ ਪਤਾ ਹੀ ਹੈ ਵੀ ਜਿਹੜੀ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਅੱਜ ਰਾਮ ਬਸਤੀ ਸੰਗਰੂਰ ਸੰਗਰੂਰ ਵਿ- ਵਿਖੇ ਸਿਵਲ ਪ੍ਰਸ਼ਾਸਨ ਵੱਲੋਂ ਜੋ ਇੱਕ ਜੀਤ ਸਿੰਘ ਅ, ਇਸ ਬਸਤੀ ਦਾ ਰਹਿਣ ਵਾਲਾ ਨਸ਼ਾ ਤਸਕਰ ਆ, ਜਿਸ ਤੇ ਦੇ ਅ, ਉੱਪਰ ਤੇ ਇਹਦੀ ਵਾਈਫ ਦੇ ਉੱਪਰ ਤਕਰੀਬਨ ਬਾਰਾਂ ਦੇ ਕਰੀਬ ਜਿਹੜੇ ਨਸ਼ਿਆਂ ਦੇ ਪਰਚੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ ਦਸ ਸਾਲਾਂ ਵਗੈਰਾ, ਇੱਕ ਲੱਖ ਰੁਪਏ ਜੁਰਮਾਨਾ ਵੀ। ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇਹਨਾਂ ਦਾ ਜੋ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨੇ, ਜੋ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਉਹਦੇ ਤਹਿਤ ਜਿਹੜੀ ਆਪਣਾ ਪ੍ਰੋਸੈਸ ਜਿਹੜਾ ਪ੍ਰੋਸੀਜਰ ਪ੍ਰੋਪਰ ਅਡਾਪਟ ਕਰਕੇ ਅੱਜ ਉਹ ਇਹਨਾਂ ਦੇ ਜਿਹੜੀ ਅਸੀਂ ਆਪਣਾ ਪੁਲਿਸ ਪਾਰਟੀ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਮੇਤ ਜਿਹੜੀ ਸਾਡੀ ਡਿਸਟ੍ਰਿਕਟ ਪੁਲਿਸ ਵੱਲੋਂ ਉਹਦੀ ਸਹਾਇਤਾ ਨਾਲ ਜਿਹੜੀ ਇਹਨਾਂ ਦੀ ਇਲੀਗਲ ਜਿਹੜੀ ਕੰਸਟਰਕਸ਼ਨ ਕੀਤੀ ਆ, ਉਹਨੂੰ ਅੱਜ ਅਸੀਂ ਢਾਹ ਰਹੇ ਹਾਂ।
ਔਰ ਆਗਾਮੀ ਕੋਈ ਕਾਰਜਕ੍ਰਮ, ਆਗਾਮੀ ਕੁਝ?
ਦੇਖੋ, ਅਸੀਂ ਅ, ਜਿੱਦਾਂ Punjab ਸਰਕਾਰ ਬੜੀ ਸਖਤ ਹੋਈ ਆ ਵੀ ਜੋ ਇਹ ਨਸ਼ੇ ਤਸਕਰ ਨੇ, ਇਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੰਦੇ ਹਾਂ ਵੀ ਜਾਂ ਤਾਂ ਇਹ ਨਸ਼ਾ ਵੇਚਣ ਦਾ, ਨਸ਼ੇ ਨੂੰ ਲਿਆਉਣ ਦਾ Punjab 'ਚ ਬੰਦ ਕਰਨ, ਨਹੀਂ ਇਹ ਆਪਣੇ ਇਹ ਜੇਲ੍ਹ ਜਾਣ ਲਈ ਅਤੇ ਆਪਣੇ ਜੋ ਨਜਾਇਜ਼ ਸਾਰੇ ਜਿਹੜੇ ਘਰ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਨੂੰ ਢਾਉਣ ਲਈ ਅਤੇ ਜਿਹੜੇ ਇਹਨਾਂ ਦੀਆਂ ਹੋਰ ਪ੍ਰਾਪਰਟੀਆਂ ਉਹਨਾਂ ਨੂੰ ਅਸੀਂ ਫਰੀਜ਼ ਕਰਕੇ ਰਹਾਂਗੇ। ਤੇ ਮੈਂ ਫੇਰ ਵਾਰਨਿੰਗ ਕਰਦਾ ਵੀ ਜੋ ਇਸ ਇਲਾਕੇ ਦੇ ਜਿਹੜੇ ਕੁਝ ਹੋਰ ਬੰਦੇ ਵੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਵੀ ਵਾਰਨਿੰਗ ਦਿੰਦੇ ਹਾਂ ਵੀ ਜਿਹੜੀ Punjab ਸਰਕਾਰ ਆ, Punjab ਪੁਲਿਸ ਸਾਡੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਇੱਕ ਵੀ ਬੰਦਾ ਜਿਹੜਾ ਕੋਈ ਨਸ਼ਾ ਤਸਕਰ ਆ ਉਹ ਨਹੀਂ ਰਹਿਣ ਦੇਣਾ, ਜਾਂ ਉਹ ਇੱਥੇ ਛੱਡੂਗਾ ਨਹੀਂ, ਉਹ ਜੇਲ੍ਹ ਜਾਣ ਲਈ ਤੇ ਆਪਣੇ ਮਕਾਨ ਜਿਹੜੇ ਢਵਾਉਣ ਲਈ ਤਿਆਰ ਹੈ। Thank you, ਜੈ ਹਿੰਦ।